ਹੈਲੋ, ਕਿੱਥੇ ਜੋ?
ਤੁਸੀਂ ਕੌਣ
ਮੈਂ ਉਹੀ
ਹੈਂ?
ਗਗਨ ਬੋਲਣ ਡਈ ਆ।
ਹਾਂ ਦੱਸ।
ਛੇਤੀ ਆ, ਮੈਂ ਆ ਖਲੋਤੀ ਕੀ ਕੁਲਚਿਆਂ ਵਾਲੀ ਦੁਕਾਨ ਤੇ ਆ, ਜਿੱਥੇ ਉਹ ਵੱਡੇ ਜਿਹੇ ਸ਼ੋਰੂਮ ਆ।
ਮੇਰੀ ਬਹੂ ਗੱਲ ਸੁਣ, ਮੇਰੀ ਗੱਲ ਸੁਣ, ਆਪਣੇ ਘਰੇ ਜਾ ਚੁੱਪ ਕਰਕੇ। ਮੈਨੂੰ ਤੂੰ ਦੱਸ ਕੇ ਆਈ ਆ ਤੇ ਬਾਕੀ ਤੇਰੀ ਘਰੋਂ ਫੋਨ ਆਉਣ ਡੇ, ਆਂਦੇ ਵੀ ਅਸੀਂ ਥਾਣੇ ਦਰਖਾਸਤ ਦੇਣ ਲੱਗੇ ਤੇ ਜਾ ਆਪਣੇ ਘਰ ਜਾ, ਜਾ ਕੇ ਕੰਮ ਕਰ।
ਮੈਨੂੰ ਨੀ ਪਤਾ, ਇੱਕ ਵਾਰੀ ਇੱਥੇ ਪਹਿਲਾਂ ਤਰਨ ਤਾਰਨ ਰੋਡ ਤੇ।
ਵੇਖ ਬਹੂ, ਮੇਰੀ ਗੱਲ ਸੁਣ, ਮੈਨੂੰ ਐਵੇਂ ਨਾ, ਮੇਰੀ ਗੱਲ ਸੁਣ ਬਹੂ, ਐਵੇਂ ਮੈਨੂੰ ਤੇਰੇ ਘਰਦਿਆਂ ਫੋਨ ਡਿਆ ਕਰਨ ਮੇਰੇ ਨਾਲ। ਵੈਸੇ ਮੇਰੇ ਵੇਖ, ਮੇਰੀ ਗੱਲ ਸੁਣ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ ਪੁੱਤ, ਜਾ ਘਰੇ।
ਮੈਨੂੰ ਨੀ ਪਤਾ, ਜੇ ਜੋ ਮਰਜ਼ੀ ਕਰ ਲੈ। ਮੈਂ ਕਿਹਾ ਤੂੰ ਆ ਜਾ ਇੱਥੇ ਇੱਕ ਵਾਰੀ,
ਮੇਰੀ ਗੱਲ ਸੁਣ ਬਹੂ, ਆਪਣੀ ਗੱਲ ਨੂੰ ਹਜੇ ਹੋਏ ਦੋ ਚਾਰ ਦਿਨ ਤੇ ਐਵੇਂ ਇਸ ਤਰ੍ਹਾਂ ਮੈਂ ਨਹੀਂ ਇਹੋ ਜਿਹੇ ਕੰਮ 'ਚ ਜਾਣਾ ਤੇ ਨਾ ਮੈਨੂੰ ਲੋੜ ਹੀ।
ਇੱਕ ਵਾਰੀ ਆ, ਇੱਕ ਵਾਰੀ ਮੇਰੇ ਕੋਲ ਆ ਜਾ, ਮੈਂ ਤੈਨੂੰ ਦੱਸ ਦਿੰਨੀ,
ਮੇਰੀ ਗੱਲ ਸੁਣ, ਮੈਂ ਨਹੀਂ ਆਉਣਾ ਆਉਣਾ ਵੀ।
ਦੱਸ ਦਿੰਨੀ।
ਮੇਰੀ ਗੱਲ ਸੁਣ, ਮੈਂ ਨਹੀਂ ਆਉਣਾ ਆਉਣਾ ਵੀ ਬਹੂ, ਮੈਂ ਤੈਨੂੰ ਸਿੱਧੀ ਗੱਲ ਦੱਸਾਂ।
ਮੈਂ ਦੁਕਾਨ ਤੇ ਆ ਚੱਲ ਗਈ।
ਨਾ ਨਾ, ਜੇ ਦੁਕਾਨ ਤੇ ਆਈ ਤੇ ਮੈਂ ਤੈਨੂੰ ਦੱਸਾਂ, ਮੈਂ ਖਲਾਰਾ ਜ਼ਿਆਦਾ ਪੈ ਜਾਣਾ, ਮੇਰੇ ਮਾਲਕ ਇਸ ਤਰ੍ਹਾਂ ਉਹਨਾਂ ਬੜੀ ਬੇਇੱਜ਼ਤੀ ਕਰਨੀ ਹੈ।
ਇੱਕ ਮਿੰਟ ਆ ਜਾਏਗਾ ਨਾ ਇੱਥੇ, ਇੱਕੋ ਮਿੰਟ ਆ ਜਾ।
ਵੇਖ ਮੇਰੀ ਗੱਲ ਸੁਣ, ਆਪਾਂ ਨਹੀਂ ਆ ਸਕਦੇ ਬਹੂ। ਮੇਰੀ ਗੱਲ ਸੁਣ, ਮੇਰੇ ਨਾਲ ਕੋਈ ਤੇਰਾ ਕੋਈ ਪੁਰਾਣਾ ਲੈਣ ਦੇਣ ਥੋੜ੍ਹੀ ਆ। ਤੂੰ ਤਾਂ ਦੋ ਦਿਨ ਹੋਏ ਮੇਰੇ ਨਾਲ ਗੱਲ ਕੀਤੀ, ਤੂੰ ਆਪਣੇ ਘਰੇ ਜਾ ਪਹਿਲਾਂ ਜਾ ਕੇ, ਘਰ ਆਪਣੇ ਵੇਖ ਕੀ ਬਣ ਡਿਆ ਤੁਹਾਡੇ।
ਮੈਂ ਮੈਂ ਨਹੀਂ ਘਰ ਜਾਣਾ, ਮੈਂ ਤੈਨੂੰ ਦੱਸਦਾ।
ਤੇ ਮੈਨੂੰ ਪੁੱਛ ਕੇ ਥੋੜ੍ਹੀ ਆਈ ਤੂੰ ਕਿ ਮੇਰੇ ਨਾਲ ਤੇਰਾ ਕੋਈ ਕੀ ਚੱਕਰ, ਮੈਂ ਤੈਨੂੰ ਕੀ ਕਿਹਾ ਵਾ?
ਤੇ ਮੈਨੂੰ ਉਸ ਦਿਨ ਦਾ, ਇੱਕ ਮਿੰਟ ਇੱਕ ਮਿੰਟ, ਤੂੰ ਉਸ ਦਿਨ ਦਾ ਮੈਨੂੰ ਕਿਹਾ ਤੂੰ ਜੇ ਕੱਲ੍ਹ ਮਿਲਣ ਆ ਜਾਏਂਗੀ ਨਾ, ਮੈਂ ਤੈਨੂੰ, ਤੂੰ ਇੰਨਾ ਮੈਨੂੰ ਪਿਆਰ ਕਰਦੀ ਤਾਂ ਮਿਲ ਲਾ।
ਹੈਂ? ਮੈਂ ਤੈਨੂੰ ਮੈਂ ਨਹੀਂ ਗਿਆ ਵੀ ਮੈਂ ਤੈਨੂੰ ਕਿਹਾ ਸੀ ਠੀਕ, ਤੂੰ ਉਸ ਤਰ੍ਹਾਂ ਤੈਨੂੰ ਮੈਂ ਮਜ਼ਾਕ ਕੀਤਾ ਕਿ ਬਹੂ ਇਹ ਮੇਰੀ ਗੱਲ ਸੁਣ, ਪਹਿਲਾਂ ਆਪਣੇ ਘਰ ਜਾ, ਮੈਂ ਆਪਣੇ ਘਰ ਦੇ ਤੇਰੇ ਘਰੇ ਘਲਾਊਂਗਾ ਫੇਰ ਉੱਦਾਂ ਮੈਂ ਨਹੀਂ ਇੱਦਾਂ ਕਰਨਾ ਵੀ।
ਮੈਂ ਨਹੀਂ ਜਾਣਾ, ਮੈਂ ਹੁਣ ਤਰਨ ਤਾਰਨ ਰੋਡ ਤੇ ਮਿੰਟ 'ਚ ਆ ਜਾ, ਨਹੀਂ ਤੇ ਮੈਂ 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 ਤੈਨੂੰ ਕਹਿ ਦਿੱਤਾ ਸੀ।
ਮੇਰੀ ਗੱਲ ਸੁਣ, ਇਹ ਜ਼ਬਰਦਸਤੀ ਕੋਈ ਨਹੀਂ ਹੈ ਬਹੂ, ਮੈਂ ਤਾਂ ਸਿੱਧੀ ਗੱਲ ਸੁਣ, ਇਹ ਜ਼ਬਰਦਸਤੀ ਕੋਈ ਨਹੀਂ ਹੈ ਬਹੂ, ਮੈਂ ਤਾਂ ਸਿੱਧੀ ਗੱਲ ਦੱਸਾਂ, ਮੈਂ ਥਾਣੇ ਦਰਖਾਸਤ ਦੇ ਦੇਣੀ ਆ, ਤੇਰੇ ਘਰ ਦੇ ਮੇਰੇ ਨਾਲ ਡੇ ਰੌਲਾ ਪਾਉਣ।
ਇੱਕ ਮਿੰਟ, ਦੁਕਾਨ ਇੱਥੇ ਆਏ ਆ, ਤੈਨੂੰ ਮੈਂ ਦੱਸ ਦਿੰਦੀ ਹਾਂ, ਇੱਥੇ ਆ ਜਾ।
ਮੈਂ ਦੁਕਾਨ ਤੇ ਨਹੀਂ ਬਹੂ ਆਇਆ ਅੱਜ, ਮੈਂ ਗਿਆ ਕਿਤੇ ਕੰਮ ਗਿਆ ਵਾਂ। ਮੇਰੀ ਗੱਲ ਸੁਣ ਲਾ, ਮੈਂ ਜਾਂ ਮੇਰੀ ਗੱਲ ਸੁਣ, ਜੇ ਇਸ ਤਰ੍ਹਾਂ ਕਰਨਾ ਤੇ ਆਪਾਂ ਨਹੀਂ ਇੱਦਾਂ ਦੇ ਗਾਹਕ ਹੈਗੇ ਬਹੂ। ਮੈਂ ਮੇਰੀ ਤੂੰ ਬੁੰਡ ਪੜਵਾਉਣੀ ਆ ਮੇਰੇ ਘਰ ਦੇ ਤੇ ਮੇਰੀ ਮੇਰੀ ਜਾਨ ਕੱਢ ਦੇਣੀ ਉਹਨਾਂ ਨੇ।
ਮੈਂ ਜਲੂਸ ਕਢਾਉਣ ਡਈ ਆ, ਕਿੱਡਾ ਜਲੂਸ ਕੱਢਿਆ ਤੂੰ
ਹੈਂ?
ਪਹਿਲਾਂ ਤਾਂ ਕਹਿੰਦਾ ਉਦਣ
ਮੈਂ ਮੈਂ ਤੈਨੂੰ ਥੋੜ੍ਹੀ ਕਿਹਾ ਵਾ ਵੀ ਮੇਰੇ ਨਾਲ ਨਿਕਲ ਕੇ ਆ ਜਾ। ਮੈਂ ਤੈਨੂੰ ਇਹ ਥੋੜ੍ਹੀ ਤੇਰੇ ਘਰ ਦੇ ਮੇਰੇ ਫੋਨ ਕਰਕੇ ਉਹ ਥਾਣੇ ਦਰਖਾਸਤ ਦੇ ਦਿੱਤੀ ਉਹਨਾਂ ਨੇ।
ਦਿੱਤੀ ਰਵੇ। ਮੈਨੂੰ ਨਹੀਂ ਪਤਾ, ਜੋ ਤੂੰ ਜੋ ਮਰਜ਼ੀ ਕਰ ਲੈ। ਮੈਂ ਤੈਨੂੰ ਕਿਹਾ ਨਾ, ਤੂੰ ਇੱਕ ਵਾਰੀ ਤਰਨ ਤਾਰਨ ਰੋਡ ਤੇ ਆ ਜਾ,
ਬਹੂ ਵੇਖ, ਮੈਂ ਤੇ ਤੈਨੂੰ ਦੱਸਾਂ, ਮੈਂ ਗਿਆ ਵਾਂ ਦਿੱਲੀ, ਮੈਂ ਤੇ ਮੈਂ ਨਹੀਂ ਆ ਸਕਦਾ।
ਜਿੱਥੇ ਮਰਜ਼ੀ ਚੱਲ ਜਾ, ਜਿੱਥੇ ਮਰਜ਼ੀ ਚੱਲ ਜਾ, ਮੈਂ ਦੁਕਾਨ ਤੇ ਆ ਚੱਲ ਗਈ।
ਤੂੰ ਮੇਰੀ ਦੁਕਾਨ ਦਕੂਨ ਤੇ ਨਹੀਂ ਆਉਣ ਦੀ ਲੋੜ। ਮੈਂ ਮੇਰੀ ਗੱਲ ਸੁਣ, ਮੈਂ ਤੈਨੂੰ ਦੱਸਾਂ, ਆਪਾਂ ਨਹੀਂ, ਮੇਰਾ ਨਹੀਂ ਕੋਈ ਲਿੰਕ ਹੈਗਾ ਤੇਰੇ ਨਾਲ।
ਏਦਾਂ ਨਾ ਕਰਿਆ ਕਰ ਵੀ ਕਿੱਦਾਂ ਤੂੰ ਕਰਨ ਡਿਆ ਏ, ਨਾ ਕਰਿਆ ਕਰ ਵੀ ਕਿੱਦਾਂ ਤੂੰ ਕਰਨ ਡਿਆ ਏ। ਮੈਨੂੰ ਨੀ ਪਤਾ, ਤਰਨ ਤਾਰਨ ਰੋਡ ਤੇ ਆਂਦੇ ਨਹੀਂ ਤੇ ਤੈਨੂੰ ਮੈਂ
ਮੇਰੀ ਗੱਲ ਸੁਣ, ਕੋਈ ਜ਼ਬਰਦਸਤੀ ਨਹੀਂ, ਆਪਣੇ ਘਰੇ ਜਾ, ਮੇਰੇ ਨਾਲ ਨਹੀਂ ਕੋਈ ਤੇਰਾ ਲਿੰਕ ਹੈਗਾ, ਠੀਕ ਹੈ ਨਾ? ਨਾ ਤੂੰ ਮੈਨੂੰ ਜਾਣਦੀ ਐਵੇਂ, ਮੈਂ ਹਜੇ ਤੇਰੇ ਬਾਰੇ ਜਾਣਕਾਰੀ ਨਹੀਂ ਮੈਨੂੰ ਪੂਰੀ ਹੈਗੀ ਤੇ ਮੈਂ ਤੇਰੇ ਕਿਸ ਤਰ੍ਹਾਂ ਕਰ ਲਾਂ।
ਮੈਂ ਘਰ ਨਹੀਂ ਜਾਣਾ, ਤੂੰ ਇੱਕ ਮਿੰਟ ਇੱਥੇ ਆ ਜਾ, ਇੱਕੋ ਮਿੰਟ ਚੱਲ ਆ ਜਾ, ਇੱਕੋ ਮਿੰਟ ਮੈਂ ਗੱਲ ਸੁਣ ਜਾ।
ਆਹੋ, ਤੂੰ ਮੇਰੀ ਗੱਲ ਸੁਣ, ਤੂੰ ਆਪਣੇ ਠੱਠੇ ਵਾਲੇ ਮੋੜ ਤੇ ਚੱਲ, ਮੈਂ ਉੱਥੇ ਆਉਣਾ।
ਠੱਠੇ ਵਾਲੇ ਮੋੜ ਮੋੜ ਤੇ ਨਹੀਂ ਮੈਂ ਜਾਣਾ।
ਮੈਂ ਨਹੀਂ ਇਸ ਤਰ੍ਹਾਂ ਏਡੇ ਇਹੋ ਜਿਹੀ ਜਨਾਨੀ ਨਾਲ ਮੇਰਾ ਕੋਈ ਲਿੰਕ ਹੈਗਾ ਜਿਹੜੀ ਤੂੰ ਮੇਰੀ ਮੰਨਣ ਡਈ ਗੱਲ।
ਜਦੋਂ ਮੈਂ ਤੈਨੂੰ ਕਿਹਾ ਨਾ, ਜਦੋਂ ਮੈਂ ਤੈਨੂੰ ਕਿਹਾ ਵੀ ਤੂੰ ਇੱਥੇ ਆ ਜਾ।
ਮੇਰੀ ਸੁਣ ਲੈ ਗੱਲ, ਮੈਂ ਤੈਨੂੰ ਦੱਸ ਦਿੱਤਾ ਸੀ ਵੀ ਮੈਂ ਵੇ ਮੈਂ ਥਾਣੇ ਦਰਖਾਸਤ ਦੇ ਦੇਣੀ, ਮੁੜ ਕੇ ਨਾ ਆਖੀਂ। ਮੈਂ ਤੈਨੂੰ ਕਿਹੜੇ ਵੇਲੇ ਕਿਹਾ ਵੀ ਭੱਜ ਗਿਆ?
ਦੇ ਦੇ, ਮੈਂ ਫਿਰ ਕੁਝ ਤੈਨੂੰ ਮੈਂ ਦੱਸ ਤੈਨੂੰ ਮੈਂ ਦੱਸਤਾ, ਮੈਂ ਕੁਝ ਖਾ ਕੇ ਮਰ ਜਾਣਾ ਤੇ ਤੂੰ ਨਾ ਆਇਆ।
ਮੇਰੇ ਲਈ ਤੇ ਮਰਨਾ ਹੀ, ਮੈਂ ਤੈਨੂੰ ਕੀ, ਮੇਰੇ ਨਾਲ ਕੀਤਾ ਵੀ ਕੀ ਤੂੰ ਦੱਸ।
ਤੇ ਮੈਂ ਤੈਨੂੰ ਕਿਹਾ, ਮੈਂ ਤੈਨੂੰ ਕਹਿ ਤਾ ਇੱਕੋ ਵਾਰੀ, ਜੇ ਤੂੰ ਤਰਨ ਤਾਰਨ ਰੋਡ ਤੇ ਨਹੀਂ ਨਾ ਆਉਣਾ। ਹੈਲੋ, ਕਿੱਥੇ ਜੋ?
ਤੁਸੀਂ ਕੌਣ
ਮੈਂ ਓਏ
ਹੈਂ?
ਗਗਨ ਬੋਲਣ ਡਈ ਆ।
ਹਾਂ ਦੱਸ।
ਛੇਤੀ ਆ, ਮੈਂ ਆ ਖਲੋਤੀ ਕੀ ਕੁਲਚਿਆਂ ਵਾਲੀ ਦੁਕਾਨ ਤੇ ਆ, ਜਿੱਥੇ ਉਹ ਵੱਡੇ ਜਿਹੇ ਸ਼ੋਰੂਮ ਆ।
ਮੇਰੀ ਬਹੁ ਗੱਲ ਸੁਣ, ਮੇਰੀ ਗੱਲ ਸੁਣ, ਆਪਣੇ ਘਰੇ ਜਾ ਚੁੱਪ ਕਰਕੇ, ਮੈਨੂੰ ਤੂੰ ਦੱਸ ਕੇ ਆਈ ਆ ਤੇ ਬਾਕੀ ਤੇਰੀ ਘਰੋਂ ਫੋਨ ਆਉਣ ਡੇ, ਆਂਦੇ ਵੀ ਅਸੀਂ ਥਾਣੇ ਦਰਖਾਸਤ ਦੇਣ ਲੱਗੇ ਤੇ ਜਾ ਆਪਣੇ ਘਰ ਜਾ, ਜਾ ਕੇ ਕੰਮ ਕਰ।
ਮੈਨੂੰ ਨੀ ਪਤਾ, ਇੱਕ ਵਾਰੀ ਇੱਥੇ ਪਹਿਲਾਂ ਤਰਨ ਤਾਰਨ ਰੋਡ ਤੇ।
ਵੇਖ ਬਹੂ ਮੇਰੀ ਗੱਲ ਸੁਣ, ਮੈਨੂੰ ਐਵੇਂ ਨਾ, ਮੇਰੀ ਗੱਲ ਸੁਣ ਬਹੂ, ਐਵੇਂ ਮੈਨੂੰ ਤੇਰੇ ਘਰਦਿਆਂ ਫੋਨ ਡਿਆ ਕਰਨ ਮੇਰੇ ਨਾਲ। ਵੈਸੇ ਮੇਰੇ ਵੇਖ ਮੇਰੀ ਗੱਲ ਸੁਣ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ ਪੁੱਤ, ਜਾ ਘਰੇ।
ਮੈਨੂੰ ਨੀ ਪਤਾ, ਜੇ ਜੋ ਮਰਜ਼ੀ ਕਰ ਲੈ, ਮੈਂ ਕਿਹਾ ਤੂੰ ਆ ਜਾ ਇੱਥੇ ਇੱਕ ਵਾਰੀ।
ਮੇਰੀ ਗੱਲ ਸੁਣ ਬਹੂ, ਆਪਣੀ ਗੱਲ ਨੂੰ ਹਜੇ ਹੋਏ ਦੋ ਚਾਰ ਦਿਨ, ਤੇ ਐਵੇਂ ਇਸ ਤਰ੍ਹਾਂ ਮੈਂ ਨਹੀਂ ਇਹੋ ਜਿਹੇ ਕੰਮ 'ਚ ਜਾਣਾ ਤੇ ਨਾ ਮੈਨੂੰ ਲੋੜ ਹੀ।
ਇੱਕ ਵਾਰੀ ਆ, ਇੱਕ ਵਾਰੀ ਮੇਰੇ ਕੋਲ ਆ ਜਾ, ਮੈਂ ਤੈਨੂੰ ਦੱਸ ਦਿੰਨੀ
ਮੇਰੀ ਗੱਲ ਸੁਣ, ਮੈਂ ਨਹੀਂ ਆਉਣਾ ਆਉਣਾ ਵੀ।
ਦੱਸ ਦਿੰਨੀ।
ਮੇਰੀ ਗੱਲ ਸੁਣ, ਮੈਂ ਨਹੀਂ ਆਉਣਾ ਆਉਣਾ ਵੀ ਬਹੂ, ਮੈਂ ਤੈਨੂੰ ਸਿੱਧੀ ਗੱਲ ਦੱਸਾਂ।
ਮੈਂ ਦੁਕਾਨ ਤੇ ਆ ਚੱਲ ਗਈ।
ਨਾ ਨਾ, ਜੇ ਦੁਕਾਨ ਤੇ ਆਈ ਤੇ ਮੈਂ ਤੈਨੂੰ ਦੱਸਾਂ, ਮੈਂ ਖਲਾਰਾ ਜ਼ਿਆਦਾ ਪੈ ਜਾਣਾ, ਮੇਰੇ ਮਾਲਕ ਇਸ ਤਰ੍ਹਾਂ ਉਹਨਾਂ ਬੜੀ ਬੇਇੱਜ਼ਤੀ ਕਰਨੀ ਹੈ।
ਇੱਕ ਮਿੰਟ ਆ ਜਾਏਗਾ ਨਾ ਇੱਥੇ, ਇੱਕੋ ਮਿੰਟ ਆ ਜਾ।
ਵੇਖ ਮੇਰੀ ਗੱਲ ਸੁਣ, ਆਪਾਂ ਨਹੀਂ ਆ ਸਕਦੇ ਬਹੂ। ਮੇਰੀ ਗੱਲ ਸੁਣ, ਮੇਰੇ ਨਾਲ ਕੋਈ ਤੇਰਾ ਕੋਈ ਪੁਰਾਣਾ ਲੈਣ ਦੇਣ ਥੋੜੀ ਆ। ਤੂੰ ਤਾਂ ਦੋ ਦਿਨ ਹੋਏ ਮੇਰੇ ਨਾਲ ਗੱਲ ਕੀਤੀ, ਤੂੰ ਆਪਣੇ ਘਰੇ ਜਾ ਪਹਿਲਾਂ, ਜਾ ਕੇ ਘਰ ਆਪਣੇ ਵੇਖ ਕੀ ਬਣ ਡਿਆ ਤੁਹਾਡੇ।
ਮੈਂ ਮੈਂ ਨਹੀਂ ਘਰ ਜਾਣਾ, ਮੈਂ ਤੈਨੂੰ ਦੱਸਦਾ।
ਤੇ ਮੈਨੂੰ ਪੁੱਛ ਕੇ ਥੋੜੀ ਆਈ ਤੂੰ ਕਿ ਮੇਰੇ ਨਾਲ ਤੇਰਾ ਕੋਈ ਕੀ ਚੱਕਰ, ਮੈਂ ਤੈਨੂੰ ਕੀ ਕਿਹਾ ਵਾ?
ਤੇ ਮੈਨੂੰ ਉਸ ਦਿਨ ਦਾ, ਇੱਕ ਮਿੰਟ ਇੱਕ ਮਿੰਟ, ਤੂੰ ਉਸ ਦਿਨ ਦਾ ਮੈਨੂੰ ਕਿਹਾ ਤੂੰ ਜੇ ਕੱਲ੍ਹ ਮਿਲਣ ਆ ਜਾਏਂਗੀ ਨਾ, ਮੈਂ ਤੈਨੂੰ, ਤੂੰ ਇੰਨਾ ਮੈਨੂੰ ਪਿਆਰ ਕਰਦੀ ਤੇ ਮਿਲ ਲਾ।
ਹੈਂ? ਮੈਂ ਤੈਨੂੰ ਮੈਂ ਨਹੀਂ ਗਿਆ ਵੀ ਮੈਂ ਤੈਨੂੰ ਮੈਂ ਕਿਹਾ ਸੀ ਠੀਕ, ਤੂੰ ਉਸ ਤਰ੍ਹਾਂ ਤੈਨੂੰ ਮੈਂ ਮਜ਼ਾਕ ਕੀਤਾ ਕਿ ਬਹੂ ਇਹ ਮੇਰੀ ਗੱਲ ਸੁਣ, ਪਹਿਲਾਂ ਆਪਣੇ ਘਰ ਜਾ, ਮੈਂ ਆਪਣੇ ਘਰ ਦੇ ਤੇਰੇ ਘਰੇ ਘਲਾਊਂਗਾ ਫੇਰ ਉੱਦਾਂ ਮੈਂ ਨਹੀਂ ਏਦਾਂ ਕਰਨਾ ਵੀ।
ਮੈਂ ਨਹੀਂ ਜਾਣਾ, ਮੈਂ ਹੁਣ ਤਰਨ ਤਾਰਨ ਰੋਡ ਤੇ ਮਿੰਟ 'ਚ ਆ ਜਾ, ਨਹੀਂ ਤੇ ਮੈਂ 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 ਤੈਨੂੰ ਕਹਿ ਦਿੱਤਾ ਸੀ।
ਮੇਰੀ ਗੱਲ ਸੁਣ, ਇਹ ਜ਼ਬਰਦਸਤੀ ਕੋਈ ਨਹੀਂ ਹੈ ਬਹੂ, ਮੈਂ ਤਾਂ ਸਿੱਧੀ ਗੱਲ ਸੁਣ, ਇਹ ਜ਼ਬਰਦਸਤੀ ਕੋਈ ਨਹੀਂ ਹੈ ਬਹੂ, ਮੈਂ ਤਾਂ ਸਿੱਧੀ ਗੱਲ ਦੱਸਾਂ, ਮੈਂ ਥਾਣੇ ਦਰਖਾਸਤ ਦੇ ਦੇਣੀ ਆ, ਤੇਰੇ ਘਰ ਦੇ ਮੇਰੇ ਨਾਲ ਡੇ ਰੌਲਾ ਪਾਉਣ।
ਇੱਕ ਮਿੰਟ ਦੁਕਾਨ ਇੱਥੇ ਆਏ ਆ, ਤੈਨੂੰ ਮੈਂ ਦੱਸ ਦਿੰਦੀ ਹਾਂ, ਇੱਥੇ ਆ ਜਾ।
ਮੈਂ ਦੁਕਾਨ ਤੇ ਨਹੀਂ ਬਹੂ ਆਇਆ ਅੱਜ, ਮੈਂ ਗਿਆ ਕਿਤੇ ਕੰਮ ਗਿਆ ਵਾਂ। ਮੇਰੀ ਗੱਲ ਸੁਣ ਲਾ, ਮੈਂ ਜਾਂ ਮੇਰੀ ਗੱਲ ਸੁਣ, ਜੇ ਇਸ ਤਰ੍ਹਾਂ ਕਰਨਾ ਤੇ ਆਪਾਂ ਨਹੀਂ ਏਦਾਂ ਦੇ ਗਾਹਕ ਹੈਗੇ ਬਹੂ। ਮੇਰੀ ਮੇਰੀ ਤੂੰ ਬੁੰਡ ਪੜਵਾਉਣੀ ਆ ਮੇਰੇ ਘਰ ਦੇ ਤੇ ਮੇਰੇ ਮੇਰੀ ਜਾਨ ਕੱਢ ਦੇਣੀ ਉਹਨਾਂ ਨੇ।
ਮੈਂ ਜਲੂਸ ਕਢਾਉਣ ਡਏ ਆ, ਕਿੱਡਾ ਜਲੂਸ ਕੱਢਿਆ ਤੂੰ
ਹੈਂ?
ਪਹਿਲਾਂ ਤਾਂ ਕਹਿੰਦਾ ਉਦਣ
ਮੈਂ ਮੈਂ ਤੈਨੂੰ ਥੋੜੀ ਕਿਹਾ ਵਾ ਵੀ ਮੇਰੇ ਨਾਲ ਨਿਕਲ ਕੇ ਆ ਜਾ, ਮੈਂ ਤੈਨੂੰ ਇਹ ਥੋੜੀ ਤੇਰੇ ਘਰ ਦੇ ਮੇਰੇ ਫੋਨ ਕਰਕੇ ਉਹ ਥਾਣੇ ਦਰਖਾਸਤ ਦੇਤੀ ਉਹਨਾਂ ਨੇ।
ਦਿੱਤੀ ਰਵੇ। ਮੈਨੂੰ ਨੀ ਪਤਾ, ਜੋ ਤੂੰ ਜੋ ਮਰਜ਼ੀ ਕਰ ਲੈ, ਮੈਂ ਤੈਨੂੰ ਕਿਹਾ ਨਾ ਤੂੰ ਇੱਕ ਵਾਰੀ ਤਰਨ ਤਾਰਨ ਰੋਡ ਤੇ ਆ ਜਾ।
ਬਹੂ ਵੇਖ, ਮੈਂ ਤੇ ਤੈਨੂੰ ਦੱਸਾਂ, ਮੈਂ ਗਿਆ ਵਾਂ ਦਿੱਲੀ, ਮੈਂ ਤੇ ਮੈਂ ਨਹੀਂ ਆ ਸਕਦਾ ਤੂੰ
ਜਿੱਥੇ ਮਰਜ਼ੀ ਚੱਲ ਜਾ, ਜਿੱਥੇ ਮਰਜ਼ੀ ਚੱਲ ਜਾ, ਮੈਂ ਦੁਕਾਨ ਤੇ ਆ ਚੱਲ ਗਈ।
ਮੇਰੀ ਦੁਕਾਨ ਦਕੂਨ ਤੇ ਨਹੀਂ ਆਉਣ ਦੀ ਲੋੜ। ਮੈਂ ਮੇਰੀ ਗੱਲ ਸੁਣ, ਮੈਂ ਤੈਨੂੰ ਦੱਸਾਂ, ਆਪਾਂ ਨਹੀਂ, ਮੇਰਾ ਨਹੀਂ ਕੋਈ ਲਿੰਕ ਹੈਗਾ ਤੇਰੇ ਨਾਲ।
ਏਦਾਂ ਨਾ ਕਰਿਆ ਕਰ ਵੀ ਕਿੱਦਾਂ ਤੂੰ ਕਰਨ ਡਿਆ ਏ, ਨਾ ਕਰਿਆ ਕਰ ਵੀ ਕਿੱਦਾਂ ਤੂੰ ਕਰਨ ਡਿਆ ਏ। ਮੈਨੂੰ ਨੀ ਪਤਾ ਤਰਨ ਤਾਰਨ ਰੋਡ ਤੇ ਆਂਦੇ ਨਹੀਂ ਤੇ ਤੈਨੂੰ ਮੈਂ
ਮੇਰੀ ਗੱਲ ਸੁਣ, ਕੋਈ ਜ਼ਬਰਦਸਤੀ ਨਹੀਂ, ਆਪਣੇ ਘਰੇ ਜਾ, ਮੇਰੇ ਨਾਲ ਨਹੀਂ ਕੋਈ ਤੇਰਾ ਲਿੰਕ ਹੈਗਾ, ਠੀਕ ਹੈ ਨਾ? ਨਾ ਤੂੰ ਮੈਨੂੰ ਜਾਣਦੀ ਐਵੇਂ, ਮੈਂ ਹਜੇ ਤੇਰੇ ਬਾਰੇ ਜਾਣਕਾਰੀ ਨਹੀਂ ਮੈਨੂੰ ਪੂਰੀ ਹੈਗੀ ਤੇ ਮੈਂ ਤੇਰੇ ਬਾਰੇ ਕਿਸ ਤਰ੍ਹਾਂ ਕਰ ਲਾਂ।
ਮੈਂ ਘਰ ਨਹੀਂ ਜਾਣਾ, ਤੂੰ ਇੱਕ ਮਿੰਟ ਇੱਥੇ ਆ ਜਾ, ਇੱਕੋ ਮਿੰਟ ਚੱਲ ਆ ਜਾ, ਇੱਕੋ ਮਿੰਟ ਮੈਂ ਗੱਲ ਸੁਣ ਜਾ।
ਆਹੋ ਤੂੰ ਮੇਰੀ ਗੱਲ ਸੁਣ, ਤੂੰ ਆਪਣੇ ਠੱਠੇ ਵਾਲੇ ਮੋੜ ਤੇ ਚੱਲ, ਮੈਂ ਉੱਥੇ ਆਉਣਾ।
ਠੱਠੇ ਵਾਲੇ ਮੋੜ ਮੋੜ ਤੇ ਨਹੀਂ ਮੈਂ ਜਾਣਾ।
ਮੈਂ ਨੀ ਇਸ ਤਰ੍ਹਾਂ ਇਹੋ ਜਿਹੀ ਜਨਾਨੀ ਨਾਲ ਮੇਰਾ ਕੋਈ ਲਿੰਕ ਹੈਗਾ ਜਿਹੜੀ ਤੂੰ ਮੇਰੀ ਮੰਨਣ ਡਈ ਗੱਲ।
ਜਦੋਂ ਮੈਂ ਤੈਨੂੰ ਕਿਹਾ ਨਾ, ਜਦੋਂ ਮੈਂ ਤੈਨੂੰ ਕਿਹਾ ਵੀ ਤੂੰ ਇੱਥੇ ਆ ਜਾ।
ਮੇਰੀ ਸੁਣ ਲੈ ਗੱਲ, ਮੈਂ ਤੈਨੂੰ ਦੱਸ ਦਿੱਤਾ ਸੀ ਵੀ ਮੈਂ ਵੇ ਮੈਂ ਥਾਣੇ ਦਰਖਾਸਤ ਦੇ ਦੇਣੀ, ਮੁੜ ਕੇ ਨਾ ਆਖੀਂ। ਮੈਂ ਤੈਨੂੰ ਕਿਹੜੇ ਵੇਲੇ ਕਿਹਾ ਵੀ ਭੱਜ ਗਿਆ?
ਦੇ ਦੇ, ਮੈਂ ਫਿਰ ਕੁਝ ਤੈਨੂੰ ਮੈਂ ਦੱਸ ਤੈਨੂੰ ਮੈਂ ਦੱਸਤਾ, ਮੈਂ ਕੁਝ ਖਾ ਕੇ ਮਰ ਜਾਣਾ ਤੇ ਤੂੰ ਨਾ ਆਇਆ।
ਮੇਰੇ ਲਈ ਤੇ ਮਰਨਾ ਹੀ। ਮੈਂ ਤੈਨੂੰ ਕੀ, ਮੇਰੇ ਨਾਲ ਕੀਤਾ ਵੀ ਕੀ ਤੂੰ ਦੱਸ।
ਤੇ ਮੈਂ ਤੈਨੂੰ ਕਿਹਾ, ਮੈਂ ਤੈਨੂੰ ਕਹਿ ਤਾ ਇੱਕੋ ਵਾਰੀ, ਜੇ ਤੂੰ ਤਰਨ ਤਾਰਨ ਰੋਡ ਤੇ ਨਹੀਂ ਨਾ ਆਉਣਾ ਅੱਜ, ਜਾਂ ਮੇਰੀ ਮਰੀ ਦਾ ਮੂੰਹ ਵੇਖ।